ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਜੋ ਸੌਖੇ ਢੰਗ ਨਾਲ ਗੁੰਮ ਪਾਈਪਿੰਗ ਲੈਸ ਵਗੈਰਾ ਲਗਾਉਣੇ, ਉਸ ਦਾ ਜੋ ਸੌਖਾ ਤਰੀਕਾ ਉਹ ਤੁਹਾਨੂੰ ਦੱਸਾਂਗੇ। ਤੇ ਆਓ ਆਪਾਂ ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਆਪਾਂ ਨੇ ਇਸ ਨੂੰ ਕਿੱਦਾਂ ਤੇ ਕਿਵੇਂ ਲਗਾਉਣਾ ਵਾ। ਸਭ ਤੋਂ ਪਹਿਲਾਂ ਆਪਾਂ ਨੇ ਜੋ ਆਪਣੀ ਸ਼ਰਟ ਹੈ ਤੇ ਉਸ ਦਾ ਸਿੱਧਾ ਪਾਸਾ ਆਪਣੇ ਵੱਲ ਰੱਖਣਾ ਜੀ। ਚਾਹੇ ਆਪਾਂ ਨੇ ਲੈਸ ਬਾਜੂ ਤੇ ਜਾਂ ਘੇਰੇ ਤੇ ਜਾਂ ਚਾਕ 'ਤੇ ਲਗਾਉਣੀ ਆ, ਉਹਦਾ ਸਿੱਧਾ ਪਾਸਾ ਆਪਣੇ ਵੱਲ ਰੱਖਣਾ। ਤੇ ਉਹਦਾ ਜੋ ਆਪਣੇ ਮਾਰਜਨ ਜਿੰਨਾ ਵੀ ਤੁਸੀਂ ਰੱਖਣਾ, ਉੱਥੇ ਆਪਾਂ ਨੇ ਇੱਕ ਨਿਸ਼ਾਨ ਦੀ ਜੋ ਆਪਾਂ ਨੇ ਸਟੇਟ ਲਾਈਨ ਬਣਾ ਲੈਣੀ ਆ। ਚਾਹੇ ਤੁਸੀਂ ਪ੍ਰੈਸ ਕਰਕੇ ਉਸਦੀ ਕਰੀਜ ਵੀ ਬਣਾ ਸਕਦੇ ਹੋ। ਤੇ ਉਸ ਤੋਂ ਬਾਅਦ ਉਹ ਆਪਾਂ ਨੇ ਲੈਸ ਜਾਂ ਕੋਈ ਪਾਈਪਿੰਗ ਆਪਾਂ ਨੇ ਵਿੱਚ ਐਡ ਕਰਨੀ ਆ, ਤੇ ਉਸ ਦੇ ਵਿੱਚ ਉਸਨੂੰ ਵਿੱਚ ਐਡ ਕਰਕੇ ਤੇ ਥੋੜ੍ਹੀ ਜਿਹੀ ਆਪਾਂ ਪਹਿਲਾਂ ਇੱਥੋਂ ਹਲਕੀ ਜਿਹੀ ਸਿਲਾਈ ਭਰਾਂਗੇ ਸਿਲਾਈ ਦੀ। ਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਇੱਕ ਵਾਰ ਚੈੱਕ ਕਿ ਅੰਦਰਲੇ ਪਾਸੇ ਕਿ ਆਪਣੀ ਜੋ ਲੈਸ ਹੈ ਕਿ ਉਹ ਕਿਤੇ ਸਾਈਡ 'ਤੇ ਨਿਕਲ ਤਾਂ ਨਹੀਂ ਰਹੀ, ਜਾਂ ਕਈ ਵਾਰੀ ਆ ਖਾਲੀ ਸਿਲਾਈ ਲੱਗ ਜਾਂਦੀ ਆ ਤੇ ਲੈਸ ਵਿੱਚ ਐਡ ਨਹੀਂ ਹੁੰਦੀ। ਤੇ ਇਸ ਨੂੰ ਆਪਾਂ ਵਿੱਚ ਦੀ ਚੈੱਕ ਕਰਦੇ ਰਹਾਂਗੇ ਤਾਂ ਜੋ ਆਪਣੇ ਦੋਨੇ ਚੀਜ਼ਾਂ ਲੈਸ ਤੇ ਕੱਪੜਾ ਵਿੱਚ ਚੰਗੀ ਤਰ੍ਹਾਂ ਸਿਲਾਈ ਦੇ ਐਡ ਹੋ ਜੇ। ਤੇ ਇਸ ਨੂੰ ਆਪਾਂ ਨੇ ਜਲਦਬਾਜ਼ੀ ਵਿੱਚ ਨਹੀਂ ਲਗਾਉਣਾ ਜੀ, ਕਿਉਂਕਿ ਥੋੜ੍ਹੀ ਜਿਹੀ ਕਈ ਵਾਰ ਲੈਸ ਆਪਣੀ ਜੋ ਕਈ ਵਾਰੀ ਸੈੱਟ ਨਹੀਂ ਆਉਂਦੀ ਹੈਗੀ, ਤੇ ਇਸ ਦੇ ਕਰਕੇ ਆਪਾਂ ਨੂੰ ਥੋੜ੍ਹਾ ਥੋੜ੍ਹਾ ਇਹਨੂੰ ਚੈੱਕ ਕਰਦੇ ਰਹਿਣਾ ਵਿੱਚ ਦੀ। ਤੇ ਉਸ ਤੋਂ ਬਾਅਦ ਆਪਾਂ ਨੇ ਦੇਖਦੇ ਰਹਿਣਾ ਕਿ ਲੈਸ ਆਪਣੀ ਜੋ ਚੰਗੀ ਤਰ੍ਹਾਂ ਵਿੱਚ ਐਡ ਹੋ ਰਹੀ ਹੈ। ਲੋ ਜੀ, ਆਪਾਂ ਨੇ ਇਸ ਸੌਖੇ ਤਰੀਕੇ ਨਾਲ ਜਮਾਂ ਲਗਾ ਲਿਆ। ਤੇ ਇਸ ਤੋਂ ਬਾਅਦ ਆਪਾਂ ਚੈੱਕ ਕਰਦੇ ਹਾਂ ਕਿ ਜੋ ਆਪਾਂ ਨੇ ਲੈਸ ਲਗਾਈ ਹੈ ਉਹ ਕਿੱਦਾਂ ਦੀ ਲੱਗੀ ਹੈ ਤੇ ਕਿੱਦਾਂ ਦੀ ਇਸਦੀ ਜੋ ਫਾਈਨਲ ਲੁੱਕ ਆਪਾਂ ਨੂੰ ਦੇਖਣ ਨੂੰ ਮਿਲੀ ਹੈ। ਤੇ ਇਸ ਦੇ ਵਿੱਚ ਜਦੋਂ ਦੇਖੋ ਆਪਾਂ ਜਦ ਜਿਗ ਜੈਗ ਲੈਸ ਐਡ ਕੀਤੀ ਸੀ, ਬਿਲਕੁਲ ਪ੍ਰੋਪਰ ਤਰੀਕੇ ਨਾਲ ਇੱਕੋ ਸਾਰ ਦੀ ਜੋ ਇਸ ਦੇ ਜੋ ਆਪਣੇ ਨਿੱਕੇ ਨਿੱਕੇ ਕੱਟ ਕਟਾਮ ਨੇ ਤੇ ਉਹ ਇੱਕੋ ਜਿਹੇ ਨਿਕਲੇ ਨੇ ਜੀ, ਕਿਤੋਂ ਲੈਸ ਵੱਧ ਜਾਂ ਘੱਟ ਨਹੀਂ ਆਈ ਹੈਗੀ। ਲੈਸ ਲਗਾਉਣ ਤੋਂ ਬਾਅਦ ਜੀ ਆਪਾਂ ਜੋ ਮਾਰਜਨ ਛੱਡਿਆ ਸੀਗਾ ਤਰਪਾਈ ਵਾਸਤੇ, ਉਸ ਨੂੰ ਚੰਗੀ ਤਰ੍ਹਾਂ ਆਪਾਂ ਫੋਲਡ ਕਰਕੇ ਉਸਦੇ ਜੋ ਕੱਚੀ ਸਿਲਾਈ ਲਗਾ ਦਾਂਗੇ। ਇਹ ਇੱਕ ਛੋਟਾ ਜਿਹਾ ਡੈਮੋ ਸੀਗਾ ਜੀ, ਜੋ ਆਪਾਂ ਇੱਕ ਛੋਟੇ ਜਿਹੇ ਕੱਪੜੇ 'ਤੇ ਤੁਹਾਨੂੰ ਬਣਾ ਕੇ ਦੱਸਿਆ ਵਾ, ਜਿਸ ਨਾਲ ਆਪਾਂ ਨੂੰ ਚੰਗੀ ਤਰ੍ਹਾਂ ਸਮਝ ਲੱਗ ਸਕੇ ਤੇ ਸਿਖਾਉਣ ਵਾਲੇ ਨੂੰ ਵੀ ਥੋੜ੍ਹਾ ਜਿਹਾ ਸੌਖਾ ਰਹਿੰਦਾ, ਜੋ ਆਪਾਂ ਛੋਟੇ ਜਿਹੇ ਕੱਪੜੇ ਤੁਹਾਨੂੰ ਬਣਾ ਕੇ ਦਿਖਾਇਆ ਵਾ। ਬਾਕੀ ਤੁਸੀਂ ਇਸ ਦੀ ਜੋ ਫਾਈਨਲ ਲੁੱਕ ਆ ਤੁਸੀਂ ਦੇਖ ਹੀ ਲਈ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਤੇ ਪੂਰੀ ਫਿਨਿਸ਼ਿੰਗ ਦੇ ਨਾਲ ਜੋ ਆਪਣੀ ਲੈਸ ਆ ਲੱਗੀ ਹੈ ਜੀ। ਤੇ ਵੀਡੀਓ ਤੁਹਾਨੂੰ ਲਾਈਕ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਤੁਸੀਂ ਜ਼ਰੂਰ ਕਰਿਓ ਜੀ। ਧੰਨਵਾਦ।